ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਗਉੜੀ 52 ਅਖਰੀ, ਮਹੱਲਾ ਪੰਜਵਾਂ। ਸ਼ਲੋਕ। ਵਾਸੁਦੇਵ ਸਰਵਤਰ ਮੈਂ ਊਨ ਨ ਕਤਹੂ ਠਾਇ। ਅੰਤਰ ਬਾਹਰ ਸੰਗ ਹੈ ਨਾਨਕ ਕਾਇ ਦੁਰਾਇ। ਪਰਮਾਤਮਾ ਹਰ ਥਾਂ ਮੌਜੂਦ ਹੈ, ਕਿਸੇ ਵੀ ਥਾਂ ਵਿੱਚ ਉਸ ਦੀ ਅਣਹੋਂਦ ਨਹੀਂ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਸਭ ਜੀਵਾਂ ਦੇ ਅੰਦਰ ਤੇ ਬਾਹਰ ਪਰਮਾਤਮਾ ਅੰਗ ਸੰਗ ਹੀ ਹੈ। ਇਸ ਕਰਕੇ ਕੁਝ ਵੀ ਉਸ ਤੋਂ ਲੁਕਾਇਆ ਨਹੀਂ ਜਾ ਸਕਦਾ। ਪੌੜੀ। ਵਵ੍ਹਾ ਵੈਰ ਨ ਕਰੀਏ ਕਾਹੂ, ਘਟ ਘਟ ਅੰਤਰ ਬ੍ਰਹਮ ਸਮਾਹੂ। ਵਾਸੁਦੇਵ ਜਲ ਥਲ ਮੈਂ ਰਵਿਆ, ਗੁਰ ਪ੍ਰਸਾਦ ਵਿਰਲੇ ਹੀ ਗਵਿਆ। ਵੈਰ ਵਿਰੋਧ ਮਿਟੇ ਤੇ ਮਨ ਤੇ, ਹਰ ਕੀਰਤਨ ਗੁਰਮੁਖ ਜੋ ਸੁਣਤੇ। ਵਰਨ ਚਿਹਨ ਸਗਲੇ ਤੇ ਰਹਤਾ, ਨਾਨਕ ਹਰ ਹਰ ਗੁਰਮੁਖ ਜੋ ਕਹਤਾ। ਵਵਾ, ਕਿਸੇ ਨਾਲ ਵੈਰ ਨਹੀਂ ਰੱਖਣਾ ਚਾਹੀਦਾ, ਕਿਉਂਕਿ ਹਰੇਕ ਹਿਰਦੇ ਵਿੱਚ ਬ੍ਰਹਮ ਹੀ ਸਮਾ ਰਿਹਾ ਹੈ। ਪਾਣੀ ਵਿੱਚ, ਧਰਤੀ ਵਿੱਚ, ਹਰ ਥਾਂ ਨਿਰੰਕਾਰ ਵਿਆਪਕ ਹੈ, ਪਰ ਕੋਈ ਵਿਰਲਾ ਹੀ ਗੁਰੂ ਦੀ ਮਿਹਰ ਸਦਕਾ ਉਸ ਦਾ ਜਸ ਗਾਉਂਦਾ ਹੈ। ਜੋ ਗੁਰਮੁਖ ਬਣ ਕੇ ਨਿਰੰਕਾਰ ਦਾ ਕੀਰਤਨ ਸੁਣਦੇ ਹਨ, ਉਹਨਾਂ ਦੇ ਅੰਦਰੋਂ ਸਾਰੇ ਵੈਰ ਵਿਰੋਧ ਮਿਟ ਜਾਂਦੇ ਹਨ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜੋ ਗੁਰਮੁਖ ਬਣ ਕੇ ਵਾਹਿਗੁਰੂ ਨੂੰ ਸਿਮਰਦਾ ਹੈ, ਉਹ ਜਾਤ ਪਾਤ, ਰੂਪ ਰੇਖ ਤੋਂ ਮੁਕਤ ਹੋ ਜਾਂਦਾ ਹੈ। ਸ਼ਲੋਕ। ਹਉ ਹਉ ਕਰਤ ਬਿਹਾਨੀਆਂ ਸਾਕਤ ਮੁਗਧ ਅਜਾਨ। ਰੜਕ ਮੁਏ ਜਿਉ ਤ੍ਰਿਖਾਵੰਤ ਨਾਨਕ ਕਿਰਤ ਕਮਾਨ। ਪਰਮੇਸ਼ਰ ਤੋਂ ਦੂਰ ਰਹਿਣ ਵਾਲੇ ਮੂਰਖ ਅਤੇ ਨਾਸਮਝ ਲੋਕਾਂ ਦੀ ਸਾਰੀ ਉਮਰ ਮੈਂ ਮੇਰੀ ਤੇ ਆਕੜ ਵਿੱਚ ਬੀਤ ਜਾਂਦੀ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਵੇਂ ਕੋਈ ਪਿਆਸਾ ਤੜਫ ਕੇ ਮਰਦਾ ਹੈ, ਉਸੇ ਤਰ੍ਹਾਂ ਉਹ ਪੀੜ ਵਿੱਚ ਮਰ ਜਾਂਦੇ ਹਨ ਤੇ ਉਹ ਆਪਣੇ ਕੀਤੇ ਦਾ ਫਲ ਭੁਗਤਦੇ ਹਨ। ਪੌੜੀ। ੜਾੜਾ ੜਾੜ ਮਿਟੇ ਸੰਗ ਸਾਧੂ, ਕਰਮ ਧਰਮ ਸਤਿ ਨਾਮ ਅਰਾਧੂ, ਰੂੜੋ ਜੇ ਬਸਿਓ ਰਿਦ ਮਾਹੀ। ਊਆ ਕੀ ਰਾੜ ਮਿਟਤ ਬਿਨਸਾਹੀ। ਰਾੜ ਕਰਤ ਸਾਕਤ ਗਵਾਰਾ, ਜੇ ਹੀਐ ਅਹੰ ਬੁੱਧ ਵਿਕਾਰਾ। ਰਾੜਾ ਗੁਰਮੁਖ ਰਾੜ ਮਿਟਾਈ, ਨਿਮਕ ਮਾਇ ਨਾਨਕ ਸਮਝਾਈ। ਅੜਾੜਾ। ਸਾਧੂਆਂ ਦੀ ਸੰਗਤ ਕਰਨ ਨਾਲ ਸਾਰੇ ਝਗੜੇ ਮੁੱਕ ਜਾਂਦੇ ਹਨ ਤੇ ਸੰਗਤ ਵਿੱਚ ਅਸਲ ਧਰਮ, ਕਰਮ ਅਤੇ ਨਾਮ ਦੀ ਬੰਦਗੀ ਦਾ ਗਿਆਨ ਹੁੰਦਾ ਹੈ। ਜਿਸ ਦੇ ਦਿਲ ਵਿੱਚ ਪ੍ਰਭੂ ਵਸ ਜਾਂਦਾ ਹੈ, ਉਸ ਦਾ ਝਗੜਾ ਮੁੱਕ ਜਾਂਦਾ ਹੈ। ਪਰਮਾਤਮਾ ਨੂੰ ਨਾ ਮੰਨਣ ਵਾਲੇ ਮੂਰਖ ਝਗੜਦੇ ਹੀ ਰਹਿੰਦੇ ਹਨ, ਜਿਨ੍ਹਾਂ ਦੇ ਦਿਲ ਵਿੱਚ ਹੰਕਾਰ ਅਤੇ ਬੁਰਾਈਆਂ ਟਿਕੀਆਂ ਰਹਿੰਦੀਆਂ ਹਨ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਦੋਂ ਗੁਰੂ ਸਮਝਾਉਂਦਾ ਹੈ ਤਾਂ ਉਹ ਪਲ ਵਿੱਚ ਸਾਰੇ ਝਗੜੇ ਮੁਕਾ ਦਿੰਦਾ ਹੈ। ਸ਼ਲੋਕ। ਸਾਧੂ ਕੀ ਮਨ ਓਟ ਗੋ, ਉਕਤ ਸਿਆਣਪ ਤਿਆਗ। ਗੁਰ ਦੀਖਿਆ ਜੇ ਮਨ ਬਸੈ, ਨਾਨਕ ਮਸਤਕ ਭਾਗ। ਹੇ ਮਨ, ਤੂੰ ਆਪਣੀਆਂ ਦਲੀਲਾਂ ਅਤੇ ਸਿਆਣਪਾਂ ਛੱਡ ਕੇ ਸਾਧੂ ਗੁਰੂ ਦੀ ਓਟ ਫੜ। ਗੁਰੂ ਨਾਨਕ ਫਰਮਾਉਂਦੇ ਹਨ, ਜਿਸ ਦੇ ਮਨ 'ਚ ਗੁਰੂ ਦੀ ਸਿੱਖਿਆ ਵਸ ਜਾਂਦੀ ਹੈ, ਉਸ ਦੀ ਕਿਸਮਤ ਚਮਕ ਪੈਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।